ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਮੈਂ ਲੇਖ ਸਾਂਝਾ ਕਰਨ ਲੱਗਾ। ਇਹ ਪਹਿਲੀ ਵਿਸਾਖ ਦਾ ਹੈ, ਸਵੇਰ ਦੀ ਲਿਖਤ ਹੈ। ਮਹਾਰਾਜ ਨੇ ਇਹ ਲਿਖਤ ਲਿਖਾਈ, ਬੜੀ ਪਿਆਰੀ ਲਿਖਤ ਹੈ। ਵਿਚਾਰ ਨਹੀਂ ਕਰਾਂਗੇ, ਵਿਚਾਰ ਕਰਾਂਗੇ ਫਿਰ ਲੰਬਾ ਹੋ ਜਾਏਗਾ। ਇਸ ਕਰਕੇ ਸਾਰੇ ਹਰ ਸੰਗਤ ਸੁਣਨ ਦੀ ਕੋਸ਼ਿਸ਼ ਕਰਨਾ, ਸਮਝਣ ਦੀ। ਇਹ ਉਸ ਟਾਈਮ 272 ਸਾਲ ਹੋ ਗਏ ਸੀ ਗੁਰੂ ਗੋਬਿੰਦ ਮਹਾਰਾਜ ਨੂੰ ਪੂਰੇ ਹੋਣ ਜਦੋਂ ਦੀ ਲਿਖਤ ਹੈ। ਵਿਸਾਖ ਕਹੇ ਮੈਂ ਪ੍ਰਾਣੀ ਮੰਗ, ਵਿਸਾਖ ਕਹੇ ਮੇਰੀ ਪ੍ਰਾਣੀ ਮੰਗ, ਸੰਮਤ ਸ਼ਹਿਨਸ਼ਾਹੀ 8 ਝੋਲੀ ਪਾਈ ਆ। ਗੋਬਿੰਦ ਵਿਸਾਖੀ ਦੇ 272 ਸਾਲ ਗਏ ਲੰਘ, ਲੇਖਾ ਪੂਰਬ ਪਟਨੇ ਵਾਲਾ ਰਿਹਾ ਵਿਖਾਈ ਆ। ਧਰਮ ਸਿੱਖੀ ਦਾ ਚੜ੍ਹਿਆ ਕਿਸੇ ਨਾ ਰੰਗ, ਗੁਰੂ ਚੇਲੇ ਰਹੇ ਸੁਣਾਈ ਆ। ਅੰਤਰ ਤ੍ਰਿਸ਼ਨਾ ਬਾਹਰ ਨੰਗ, ਧੀਰਜ ਧੀਰ ਨਾ ਕੋਇ ਧਰਾਈ ਆ। ਸਤਿਗੁਰ ਦਿਸੇ ਕਿਸੇ ਨਾ ਸੰਗ, ਸਗਲਾ ਸੰਗ ਨਾ ਕੋਇ ਵਿਖਾਈ ਆ। ਮੇਰੀ ਇੱਕ ਬੇਨਤੀ ਸਿੰਘ ਮਨਜੀਤ ਦੀ ਸਮਾਧ ਪਿੱਛੇ ਡੱਠਾ ਹੋਵੇ ਪਲੰਗ, ਮੁਖ ਲਹਿੰਦੀ ਦਿਸ਼ਾ ਰਖਾਈ ਆ। ਭਗਤ ਦਵਾਰ ਦਰਵਾਜ਼ੇ ਨਾਲ ਟੰਗਿਆ ਹੋਵੇ ਤਾਰਾ ਚੰਦ, ਪੁੱਠਾ ਕਰ ਲਟਕਾਈ ਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਏਕਾ ਦੇਣਾ ਸਾਚਾ ਵਰ, ਦਰ ਤੇਰੇ ਆਸ ਰਖਾਈ ਆ। ਵਿਸਾਖ ਕਹੇ ਮੈਂ ਆਇਆ ਫਿਰਦਾ ਤੁਰਦਾ, ਦਰ ਠਾਂਡੇ ਸੀਸ ਨਿਵਾਈ ਆ। ਤੇਰੇ ਚਰਨਾਂ ਹਾਜ਼ਰ ਹੋਵੇ ਇੱਕ ਮੁਰਗਾ, ਕਲਗੀ ਸੋਹਣੀ ਸੀਸ ਸੁਹਾਈ ਆ। ਇਹ ਲਹਿਣਾ ਅਨੰਦਪੁਰ ਦਾ, ਪੁਰੀਆਂ ਲੋਹਾਂ ਤੂੰ ਬਾਰ ਸਮਝਾਈ ਆ। ਹੁਕਮ ਸੁਣਨਾ ਅਗੰਮੇ ਸ਼ੋਰ ਦਾ, ਕੀ ਸ਼ੋਰ ਆਪਣੀ ਖੱਲ ਖਲਾਈ ਆ। ਸੌਰੀ, ਇੱਥੇ ਖੱਲ ਲਿਖਿਆ, ਖੱਲ ਨਹੀਂ, ਖੇਲ ਹੋਣਾ ਹੈ। ਆਪਣੀ ਖੇਲ ਖਲਾਈ ਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਕਰੇ ਖੇਲ ਸਾਚਾ ਹਰ, ਸੱਚ ਦਾ ਹੁਕਮ ਇੱਕ ਵਰਤਾਈ ਆ।
ਵਿਸਾਖ ਕਹੇ ਤੇਰਾ ਜਲਵਾ ਤੱਕਣਾ ਨੂਰ ਨੂਰ, ਨਿਰਾਨੇ ਬੇਪਰਵਾਹੀਆ। ਇੱਕ ਬੱਚਾ ਹਾਜ਼ਰ ਕਰਨਾ ਸੂਰ, ਮੇਰੀ ਆਸਾ ਮੰਗ ਮੰਗਾਈਆ। ਵੱਡਾ ਕੱਟਾ ਨਾਲ ਹੋਵੇ ਜ਼ਰੂਰ, ਬਾਲੀ ਬੁੱਧ ਦੁਹਾਈਆ। ਲੇਖਾ ਲਿਖਿਆ ਹੋਵੇ ਅੰਗਦ ਨਾਲ ਖਡੂਰ, ਅੰਗੀਕਾਰ ਬੇਪਰਵਾਹੀਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਏਕਾ ਦੇਣਾ ਧੁਰ ਦਾ ਵਰ, ਧੁਰ ਦੇ ਮਾਲਕ ਦਿਆ ਕਮਾਈਆ। ਵਿਸਾਖ ਕਹੇ ਮੈਂ ਵੇਖਦਾ ਰਿਹਾ ਜਗਤ, ਸੀਨੀ ਸ਼ੱਕਰ, ਸੀਨੀ ਸ਼ੱਕਰਾ, ਰਸ ਰਸਨਾ ਨਾਲ ਵਡਿਆਈਆ। ਮੇਰੀ ਆਸ਼ਾ ਮੇਰੇ ਹਜ਼ੂਰ ਹਾਜ਼ਰ ਹੋਵੇ ਇੱਕ ਬੱਕਰਾ, ਆਜੂ ਵੰਡ ਨਾ ਕੋਈ ਵੰਡਾਈਆ। ਪੰਜਾਂ ਗੁਰਮੁਖਾਂ ਹੋਵੇ ਪਗੜਾ, ਪਗੜੀ ਸੀਸ ਨਾ ਕੋਈ ਟਿਕਾਈਆ। ਉਹ ਜਿਹੜੇ ਪੰਜ ਗੁਰਮੁਖ ਜਿਹਨਾਂ ਬੱਕਰਾ ਪਕੜਿਆ ਹੋਏਗਾ, ਉਹਨਾਂ ਦੇ ਸੀਸ ਤੇ ਕੋਈ ਪਗੜੀ ਨਹੀਂ ਹੋਏਗੀ। ਸੂਰ ਤਿੰਨਾਂ ਲੱਤਾਂ ਤੋਂ ਹੋਵੇ ਜਕੜਾ, ਅਗਲੀ ਖਾਲੀ ਇੱਕ ਰਖਾਈਆ। ਮੁਰਗਾ ਗਰਦਨ ਤੋਂ ਹੋਵੇ ਪਕੜਾ, ਸੱਜਾ ਹੱਥ ਸੁਹਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਏਕਾ ਦੇਣਾ ਧੁਰ ਦਾ ਵਰ, ਧੁਰ ਦਾ ਮਾਲਕ ਹੋਣਾ ਸਹਾਈਆ। ਵਿਸਾਖ ਕਹੇ ਤੂੰ ਮੁਰਸ਼ਦ ਮਲੰਗ ਬਣਨਾ ਬੇਪਰਵਾਹ, ਬੇਪਰਵਾਹੀ ਵਿੱਚ ਸਮਾਈਆ। ਮੁਖ ਤੋਂ ਲਾਹੁਣੀ ਕਾਲੀ ਸ਼ਾਹ, ਮੁਖ ਤੇ ਲਾਹੁਣੀ ਕਾਲੀ ਸ਼ਾਹ, ਸੁਆਹ ਜਗਤ ਵਾਲੀ ਰਮਾਈਆ। ਮਸਤਕ ਤਰਸੂਲ ਲਾਉਣਾ ਬਣਾ, ਸ਼ੰਕਰ ਲੇਖਾ ਰਹੇ ਨਾ ਰਾਈਆ। ਜ਼ਬਾਨ ਨਾਲ ਲੈਣੀ ਕਰਾ, ਜ਼ਬਾਨ ਲਾਲ ਲੈਣੀ ਕਰਾ। ਦੁਰਗਾ ਬੈਠੀ ਅੱਖ ਉਠਾਈਆ। ਨੇਤਰ ਸੁੰਦਰ ਲੈਣਾ ਸੁਹਾ, ਨੇਤਰ ਸੰਧੂਰ ਲੈਣਾ ਸੁਹਾ, ਸੀਤਾ ਰਾਮ ਸੀਸ ਨਿਵਾਈਆ। ਬੁੱਲ੍ਹ ਨੀਲੇ ਲੈਣੇ ਬਣਾ, ਰਾਧੇ ਕ੍ਰਿਸ਼ਨ ਵਜੇ ਵਧਾਈਆ। ਕਾਲਾ ਲਿਬਾਸ ਲੈਣਾ ਸੁਹਾ, ਮੂਸਾ ਈਸਾ ਮੁਹੰਮਦ ਵੇਖਣ ਚਾਈ ਚਾਈਆ। ਸ਼ਾਇਦ ਉਸ ਟਾਈਮ ਸੱਚੇ ਪਿਤਾ ਨੇ ਕਾਲਾ ਲਿਬਾਸ ਪਹਿਨਿਆ ਸੀ ਉਸ ਟਾਈਮ ਜਦੋਂ ਵਿਹਾਰ ਕੀਤਾ।
ਗਲ ਸਲੀਬ ਲੈਣੀ ਲਟਕਾ, 3.5 ਹੱਥ ਲੰਬਾਈ ਆ। ਗੋਬਿੰਦ ਦਾ ਖੰਡਾ ਲੈਣਾ ਚਮਕਾ। ਦਮਕ ਦਾਮਣੀ ਬਾਲੀ ਦਰੜਾਈ ਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਏਕਾ ਦੇਣਾ ਸਾਚਾ ਵਰ, ਸੱਚ ਤੇਰੀ ਸਰਨਾਈ ਆ। ਲੇਖ ਤਾਂ ਕਾਫੀ ਲੰਬਾ ਹੈ, ਟਾਈਮ ਹੋ ਗਿਆ ਹੈ, ਦਾਸ ਇੱਥੇ ਹੀ ਸਮਾਪਤ ਕਰਦਾ ਹੈ। ਹਰ ਬਾਣੀ ਪੜ੍ਹਦਿਆਂ ਲੇਖ ਭੁੱਲਾਂ ਗਲਤੀਆਂ ਹੋਈਆਂ ਹੋਣਗੀਆਂ, ਸੱਚੇ ਪਿਤਾ ਦੇ ਚਰਨਾਂ ਪਾਸੋਂ ਤੇ ਹਰ ਸੰਗਤ ਦੇ ਚਰਨਾਂ ਪਾਸੋਂ ਮਾਫੀ ਦਾ ਜਾਚਕ ਹਾਂ। ਸ਼ਬਦ ਦਾ ਸਾਥ ਦੇਣਾ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।